ਜਿਹੜਾ ਅਸੀਂ 18 ਤਰੀਕ ਦਾ ਪਾਣੀਆਂ ਦਾ ਮੋਰਚਾ ਚੰਡੀਗੜ੍ਹ ਲਾਉਣਾ ਸੀ, ਉਸ ਮੁੱਦੇ ਤੇ 28 ਤਾਰੀਖ ਨੂੰ ਸਾਰੇ ਰਲ ਕੇ ਬਹਿਸ ਕਰਾਂਗੇ। ਕੁਝ ਹੋਰ ਮੁੱਦੇ ਨੇ ਜਿਹੜੇ ਪੰਜਾਬ ਦੇ ਭਖਦੇ ਮਸਲੇ ਨੇ, ਉਹ ਸਾਰੇ ਏਜੰਡਾ ਤੈਅ ਕਰਕੇ ਤੇ ਨਵੀਂ ਡੇਟ ਤੈਅ ਕਰਕੇ ਫਿਰ ਮੋਰਚਾ ਲਾਇਆ ਜਾਏਗਾ। ਸਾਰਿਆਂ ਦੀ ਸਲਾਹ ਨਾਲ ਲੱਗੇਗਾ।
18 ਜਨਵਰੀ ਨੂੰ ਚੰਡੀਗੜ੍ਹ 'ਚ ਲੱਗਣ ਵਾਲਾ ਪਾਣੀਆਂ ਦਾ ਮੋਰਚਾ ਹੁਣ ਨਹੀਂ ਲੱਗੇਗਾ। ਇਸ ਐਲਾਨ ਖੁਦ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਕੀਤਾ ਹੈ। ਰਾਜੇਵਾਲ ਮੁਤਾਬਕ ਮੋਰਚਾ ਮੁਲਤਵੀ ਕਰ ਦਿੱਤਾ ਗਿਆ ਹੈ ਤੇ 28 ਜਨਵਰੀ ਨੂੰ ਅਗਲੀ ਮੀਟਿੰਗ ਤੋਂ ਬਾਅਦ ਇਸ ਬਾਰੇ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ।
ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਵਿੱਚ ਲਗਾਤਾਰ ਚਰਚਾ ਹੁੰਦੀ ਰਹੀ ਹੈ। ਅੱਜ ਉਸ ਮੀਟਿੰਗ ਤੋਂ ਬਾਅਦ ਫੈਸਲਾ ਕੀਤਾ ਗਿਆ ਹੈ ਕਿ ਅੱਗੋਂ ਤੋਂ ਇਹ 37 ਜਥੇਬੰਦੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹਨਾਂ ਦੇ ਉੱਤੇ ਇਕੱਠੀਆਂ ਹੋ ਕੇ ਮੋਰਚਾ ਲਾਉਣਗੀਆਂ। ਜਿਹੜਾ ਅਸੀਂ 18 ਤਰੀਕ ਦਾ ਪਾਣੀਆਂ ਦਾ ਮੋਰਚਾ ਚੰਡੀਗੜ੍ਹ ਲਾਉਣਾ ਸੀ, ਉਸ ਮੁੱਦੇ ਤੇ 28 ਤਾਰੀਖ ਨੂੰ ਸਾਰੇ ਰਲ ਕੇ ਬਹਿਸ ਕਰਾਂਗੇ। ਕੁਝ ਹੋਰ ਮੁੱਦੇ ਨੇ ਜਿਹੜੇ ਪੰਜਾਬ ਦੇ ਭਖਦੇ ਮਸਲੇ ਨੇ, ਉਹ ਸਾਰੇ ਏਜੰਡਾ ਤੈਅ ਕਰਕੇ ਤੇ ਨਵੀਂ ਡੇਟ ਤੈਅ ਕਰਕੇ ਫਿਰ ਮੋਰਚਾ ਲਾਇਆ ਜਾਏਗਾ। ਸਾਰਿਆਂ ਦੀ ਸਲਾਹ ਨਾਲ ਲੱਗੇਗਾ। ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਵਧਾਈ ਦਿੰਦਾ। ਤੁਹਾਡੀ ਇਹ ਮੰਗ ਸੀ ਕਿ ਜਥੇਬੰਦੀਆਂ ਫਟੀਆਂ, ਇਹ ਇਕੱਠੀਆਂ ਹੋਣੀਆਂ ਚਾਹੀਦੀਆਂ। ਜਿਹੜੀਆਂ ਮੇਨ ਸਟ੍ਰੀਮ ਜਥੇਬੰਦੀਆਂ ਨੇ, ਉਹ ਅੱਜ ਇਕੱਠੀਆਂ ਹੋ ਗਈਆਂ ਤੇ ਇਹਦੇ ਨਤੀਜੇ ਚੰਗੇ ਨਿਕਲਣਗੇ। ਉਮੀਦ ਕਰਦੇ ਹਾਂ ਸਾਰੇ ਪੰਜਾਬ ਦੇ ਕਿਸਾਨ ਇਹਦੇ ਵਿੱਚ ਭਰਪੂਰ ਸਹਿਯੋਗ ਦੇਣਗੇ।
ਦਰਅਸਲ ਰਾਜੇਵਾਲ ਨਾਲ ਸੰਬੰਧਿਤ ਪੰਜ ਕਿਸਾਨ ਜਥੇਬੰਦੀਆਂ ਅਤੇ ਐਸਕੇਐਮ ਦੀਆਂ 32 ਜਥੇਬੰਦੀਆਂ ਵਿਚਾਲੇ ਕੱਲ ਮੀਟਿੰਗ ਹੋਈ ਸੀ, ਜਿੱਥੇ ਰਾਜੇਵਾਲ ਨੇ ਮੁੜ ਤੋਂ ਐਸਕੇਐਮ ਨਾਲ ਹੱਥ ਮਿਲਾ ਲਿਆ। ਜੀ ਹਾਂ, ਰਾਜੇਵਾਲ ਧੜੇ ਦੀਆਂ ਪੰਜ ਜਥੇਬੰਦੀਆਂ ਹੁਣ ਮੁੜ ਤੋਂ ਐਸਕੇਐਮ 'ਚ ਸ਼ਾਮਿਲ ਹੋ ਗਈਆਂ ਨੇ। ਇਸ ਦੌਰਾਨ ਰਾਜੇਵਾਲ ਨੇ ਐਲਾਨ ਕੀਤਾ ਕਿ ਉਹ ਹੁਣ ਅੱਗੇ ਤੋਂ ਕਿਸੇ ਵੀ ਚੋਣਾਂ 'ਚ ਹਿੱਸਾ ਨਹੀਂ ਲੈਣਗੇ ਅਤੇ ਤਮਾਮ ਜਥੇਬੰਦੀਆਂ ਨਾਲ ਮਿਲ ਕੇ ਕਿਸਾਨਾਂ ਦੇ ਹੱਕਾਂ ਲਈ ਲੜਨਗੇ। ਜਦਕਿ ਇੱਥੇ ਹੀ 18 ਜਨਵਰੀ ਨੂੰ ਲੱਗਣ ਵਾਲੇ ਪਾਣੀਆਂ ਦੇ ਮੋਰਚੇ ਨੂੰ ਮੁਲਤਵੀ ਕਰਨ ਦਾ ਫੈਸਲਾ ਵੀ ਲਿਆ ਗਿਆ ਹੈ।
ਇਸ ਤੋਂ ਪਹਿਲਾਂ ਵੀ ਕਈ ਮੀਟਿੰਗਾਂ ਵਿੱਚ ਲਗਾਤਾਰ ਚਰਚਾ ਹੁੰਦੀ ਰਹੀ ਹੈ। ਅੱਜ ਉਸ ਮੀਟਿੰਗ ਤੋਂ ਬਾਅਦ ਫੈਸਲਾ ਕੀਤਾ ਗਿਆ ਹੈ ਕਿ ਅੱਗੋਂ ਤੋਂ ਇਹ 37 ਜਥੇਬੰਦੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਕਿਸਾਨਾਂ ਦੇ ਮਸਲੇ ਜਿਹੜੇ ਨੇ ਉਹਨਾਂ ਦੇ ਉੱਤੇ ਇਕੱਠੀਆਂ ਹੋ ਕੇ ਮੋਰਚਾ ਲਾਉਣਗੀਆਂ। ਜਿਹੜਾ ਅਸੀਂ 18 ਤਰੀਕ ਦਾ ਪਾਣੀਆਂ ਦਾ ਮੋਰਚਾ ਚੰਡੀਗੜ੍ਹ ਲਾਉਣਾ ਸੀ, ਉਸ ਮੁੱਦੇ ਤੇ 28 ਤਾਰੀਖ ਨੂੰ ਸਾਰੇ ਰਲ ਕੇ ਬਹਿਸ ਕਰਾਂਗੇ। ਕੁਝ ਹੋਰ ਮੁੱਦੇ ਨੇ ਜਿਹੜੇ ਪੰਜਾਬ ਦੇ ਭਖਦੇ ਮਸਲੇ ਨੇ, ਉਹ ਸਾਰੇ ਏਜੰਡਾ ਤੈਅ ਕਰਕੇ ਤੇ ਨਵੀਂ ਡੇਟ ਤੈਅ ਕਰਕੇ ਫਿਰ ਮੋਰਚਾ ਲਾਇਆ ਜਾਏਗਾ। ਸਾਰਿਆਂ ਦੀ ਸਲਾਹ ਨਾਲ ਲੱਗੇਗਾ। ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਵਧਾਈ ਦਿੰਦਾ। ਤੁਹਾਡੀ ਇਹ ਮੰਗ ਸੀ ਕਿ ਜਥੇਬੰਦੀਆਂ ਫਟੀਆਂ, ਇਹ ਇਕੱਠੀਆਂ ਹੋਣੀਆਂ ਚਾਹੀਦੀਆਂ। ਜਿਹੜੀਆਂ ਮੇਨ ਸਟ੍ਰੀਮ ਜਥੇਬੰਦੀਆਂ ਨੇ, ਉਹ ਅੱਜ ਇਕੱਠੀਆਂ ਹੋ ਗਈਆਂ ਤੇ ਇਹਦੇ ਨਤੀਜੇ ਚੰਗੇ ਨਿਕਲਣਗੇ। ਉਮੀਦ ਕਰਦੇ ਹਾਂ ਸਾਰੇ ਪੰਜਾਬ ਦੇ ਕਿਸਾਨ ਇਹਦੇ ਵਿੱਚ ਭਰਪੂਰ ਸਹਿਯੋਗ ਦੇਣਗੇ।
ਦੱਸ ਦਈਏ ਕਿ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਸਣੇ ਕਈ ਹੋਰ ਕਿਸਾਨ ਜਥੇਬੰਦੀਆਂ ਨੇ 18 ਜਨਵਰੀ ਨੂੰ ਚੰਡੀਗੜ੍ਹ 'ਚ ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਪਾਣੀਆਂ ਦਾ ਮੋਰਚਾ ਲਾਉਣ ਦਾ ਐਲਾਨ ਕੀਤਾ ਸੀ। ਇਹ ਮੋਰਚਾ ਅਣਮਿੱਥੇ ਸਮੇਂ ਲਈ ਲਾਇਆ ਜਾਣਾ ਸੀ।
ਜਿਸ ਲਈ ਕਿਸਾਨ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੇ ਸੀ, ਜਦਕਿ ਐਸਕੇਐਮ ਅਤੇ ਪੰਜਾਬ ਦੀਆਂ 18 ਹੋਰ ਕਿਸਾਨ ਜਥੇਬੰਦੀਆਂ ਦਿੱਲੀ ਮੋਰਚਾ ਲਾਉਣ ਦਾ ਐਲਾਨ ਕਰ ਚੁੱਕੀਆਂ ਨੇ। ਅਜਿਹੇ 'ਚ ਕਿਸਾਨਾਂ ਦੇ ਦੁਫਾੜ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ, ਪਰ ਐਸਕੇਐਮ ਨੇ ਹੁਣ ਕਿਸਾਨ ਜਥੇਬੰਦੀਆਂ ਨੂੰ ਮੁੜ ਤੋਂ ਇੱਕ ਮੰਚ ਤੇ ਲਿਆ ਕੇ ਖੜਾ ਕਰ ਦਿੱਤਾ ਹੈ। Bureau report, Central Punjab TV.